ਯਾਮੇ ਵਾਲਿਆਂ ਲੁੱਟ ਲਈ ਕਹਿੰਦੇ ਗੱਡੀ ਕਰੋੜਾਂ ਦੀ, ਬੱਲੀਏ ਦਿਖਾ ਕੇ ਦੇਸੀ ਕੱਟਾ ਯੂਪੀ ਦਾ। ਸੋ ਇੱਥੇ ਨਾ ਤਾਂ ਕਿਸੇ ਯਾਮੇ ਵਾਲੇ ਨੇ ਕਿਸੇ ਦੀ ਗੱਡੀ ਲੁੱਟੀ ਹੈ, ਪਰ ਹਾਂ ਦੇਸੀ ਕੱਟਾ ਜ਼ਰੂਰ ਖਰੀਦਿਆ ਗਿਆ, ਉਹ ਵੀ ਯੂਪੀ ਤੋਂ। ਪੰਜਾਬ ਦੇ ਵਿੱਚ ਜਿੱਥੇ ਆਏ ਦਿਨ ਕਤਲੋ ਗਾਰਤ ਦੀਆਂ ਖਬਰਾਂ ਆਮ ਨੇ, ਆਏ ਦਿਨ ਕਿਤੇ ਨਾ ਕਿਤੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਪਰ ਉੱਥੇ ਹੀ ਦੂਸਰੇ ਪਾਸੇ ਯੂਪੀ ਤੋਂ ਕੱਟੇ ਖਰੀਦਣ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਅਕਸਰ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਪੰਜਾਬੀ ਬਾਹਰਲੀਆਂ ਸਟੇਟਾਂ ਦੇ ਵਿੱਚ, ਬਾਹਰਲੇ ਸੂਬਿਆਂ ਦੇ ਵਿੱਚ ਕੰਬਾਈਨਾਂ ਲੈ ਕੇ ਵਢਾਈ ਕਰਨ ਜਾਂਦੇ ਨੇ। ਕਣਕ ਦੀ ਵਢਾਈ ਹੋਵੇ, ਸੂਰਜਮੁਖੀ ਜਾਂ ਫਿਰ ਹੋਰ ਕਿਸੇ ਵੀ ਕਿਸਮ ਦੀ ਫਸਲ ਦੀ ਵਢਾਈ ਦੇ ਲਈ ਇੱਥੋਂ ਦੇ ਪੰਜਾਬੀ ਬਾਹਰਲੀਆਂ ਸਟੇਟਾਂ ਦੇ ਵਿੱਚ ਕਟਾਈ ਵਢਾਈ ਦਾ ਕੰਮ ਕਰਨ ਦੇ ਲਈ ਜਾਂਦੇ ਨੇ ਤੇ ਮਸ਼ੀਨਾਂ ਲੈ ਕੇ ਜਾਂਦੇ ਨੇ। ਤੇ ਨਾਲ ਦੀ ਨਾਲ ਇੱਥੋਂ ਦੇ ਬਹੁਤ ਸਾਰੇ ਮੁੰਡੇ ਜੋ ਕਿ ਪੰਜਾਬ ਦੇ ਪਿੰਡਾਂ ਦੇ ਰਹਿਣ ਵਾਲੇ ਨੇ, ਨਾਲ ਮਜ਼ਦੂਰੀ ਕਰਨ ਦੇ ਲਈ ਜਾਂਦੇ ਨੇ, ਕਟਾਈ ਵਢਾਈ ਦਾ ਜੋ ਕੰਮ ਕਰਦੇ ਨੇ। ਤਸਵੀਰਾਂ ਦੇ ਵਿੱਚ ਜਿਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ, ਇਹ ਸ਼ਖਸ ਮਸ਼ੀਨਾਂ ਦੇ ਉੱਤੇ ਕੰਮ ਕਰਦਾ ਹੈ। ਆਖਰ ਇਸ ਸ਼ਖਸ ਨੂੰ ਪੰਜਾਬ ਪੁਲਿਸ ਵੱਲੋਂ ਕਿਉਂ ਗ੍ਰਿਫਤਾਰ ਕੀਤਾ ਗਿਆ, ਇਸ ਨੂੰ ਲੈ ਕੇ ਹੀ ਅਸੀਂ ਗੱਲਬਾਤ ਕਰਾਂਗੇ। ਇਹ ਸ਼ਖਸ ਕੰਬਾਈਨ ਦੇ ਉੱਤੇ ਜਾਂਦਾ ਹੈ, ਕਟਾਈ ਵਢਾਈ ਕਰਨ ਦੇ ਲਈ ਯੂਪੀ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾਣ ਤੋਂ ਬਾਅਦ ਇਸ ਸ਼ਖਸ ਦੇ ਦਿਮਾਗ ਦੇ ਵਿੱਚ ਅਜਿਹਾ ਕੀ ਆਉਂਦਾ ਹੈ ਕਿ ਇਹ ਉੱਥੇ ਜਾ ਕੇ ਯੂਪੀ ਦਾ ਦੇਸੀ ਕੱਟਾ ਖਰੀਦ ਲਿਆਉਂਦਾ ਤੇ ਨਾਲ ਦੀ ਨਾਲ ਉੱਥੋਂ ਜਿੰਦਾ ਕਾਰਤੂਸ ਵੀ ਲੈ ਕੇ ਆਉਂਦਾ। ਸੋ ਇਸ ਸ਼ਖਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਬਾਘਾ ਪੁਰਾਣਾ ਦੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਨੂੰ ਲੈ ਕੇ ਡੀਐਸਪੀ ਬਾਘਾ ਪੁਰਾਣਾ ਦਲਬੀਰ ਸਿੰਘ ਵੱਲੋਂ ਕੀ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ, ਆਓ ਸੁਣਦੇ ਹਾਂ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਕੱਲ ਸ਼ਾਮ ਨੂੰ ਐਸਆਈ ਇਕਬਾਲ ਸਿੰਘ ਨੇ ਮੁਖਬਰੀ ਦੇ ਆਧਾਰ ਤੇ ਆਕਾਸ਼ਦੀਪ ਬਸ ਵਾਸੀ ਲਧਾਈਕੇ ਨੂੰ ਕਾਬੂ ਕੀਤਾ, ਜਿਸ ਪਾਸੋਂ ਇੱਕ ਬੱਤੀ ਬੋਰ ਦੇਸੀ ਕੱਟਾ ਰਿਵਾਲਵਰ ਤੇ ਤਿੰਨ ਜਿੰਦਾ ਰੌਂਦ ਬਰਾਮਦ ਹੋਏ ਨੇ, ਜਿਸ ਦੇ ਖਿਲਾਫ ਮੁਕੱਦਮਾ ਨੰਬਰ ਬਾਈ ਥਾਣਾ ਬਾਘਾ ਪੁਰਾਣਾ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ। ਇਹ ਤੋਂ ਪੁੱਛਗਿੱਛ ਜਾਰੀ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਨੇ ਦੱਸਿਆ ਸੀ, ਇਹ ਹਥਿਆਰ ਜਦੋਂ ਇਹ ਕੰਬਾਈਨ ਲੈ ਕੇ ਯੂਪੀ ਵਿੱਚ ਗਿਆ ਸੀ, ਉੱਥੋਂ ਇਹ ਲੈ ਕੇ ਆਇਆ ਸੀਗਾ ਤੇ ਇਹਨੂੰ ਡਰ ਸੀਗਾ ਕਿ ਇਹਦਾ ਇੱਕ ਕੋਈ ਦੁਸ਼ਮਣ ਹੈਗਾ ਹੈ, ਜਿਹੜਾ ਇਹਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦਾਂਗਾ, ਉਸ ਕਰਕੇ ਲੈ ਕੇ ਆਇਆ ਸੀ। ਇਹਦੀ ਹੋਰ ਪੁੱਛਗਿੱਛ ਜਾਰੀ ਹੈ ਜੀ।
ਸੋ ਸੁਣਿਆ ਤੁਸੀਂ, ਮਸ਼ੀਨਾਂ ਤੇ ਜਾਣ ਵਾਲਾ ਸ਼ਖਸ ਜੋ ਯੂਪੀ ਮਸ਼ੀਨ ਤੇ ਗਿਆ ਸੀ, ਗਿਆ ਸੀ ਵਾਢੀ ਕਰਨ, ਪਰ ਉੱਥੋਂ ਯੂਪੀ ਦਾ ਅਸਲਾ ਖਰੀਦ ਲਿਆ ਆ, ਜਿਸ ਨੂੰ ਪੰਜਾਬ ਪੁਲਿਸ ਨੇ, ਬਾਘਾ ਪੁਰਾਣਾ ਦੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕਰ ਲਿਆ। ਸੋ ਸਾਡੀ ਵੀ ਇਹੀ ਨੌਜਵਾਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਕੰਮ ਚਾਹੇ ਕਿੱਥੇ ਵੀ ਕਰੋ, ਪਰ ਆਪਣੀ ਸੇਫਟੀ ਲਈ ਪੰਜਾਬ ਪੁਲਿਸ ਤੱਕ ਪਹੁੰਚ ਕਰੋ। ਜੇਕਰ ਤੁਹਾਨੂੰ ਕਿਸੇ ਤੋਂ ਕੋਈ ਡਰ ਹੈ, ਕੋਈ ਭੈ ਹੈ, ਤਾਂ ਤੁਸੀਂ ਪੰਜਾਬ ਪੁਲਿਸ ਤੱਕ ਜ਼ਰੂਰ ਪਹੁੰਚ ਕਰੋ, ਬਜਾਏ ਤੁਸੀਂ ਖੁਦ ਹੀ ਕਿਸੇ ਮਾਮਲੇ ਨੂੰ ਆਪਣੇ ਹੱਥਾਂ ਦੇ ਵਿੱਚ ਲੈਣ ਦੇ, ਖੁਦ ਨੂੰ ਗੁਨਾਹਗਾਰ ਬਣਾਉਣ ਦੇ ਤੁਸੀਂ ਇਹੀ ਹੋਊਗਾ ਕਿ ਤੁਸੀਂ ਆਪਣੇ ਜੋ ਮਸਲੇ ਨੇ ਉਹ ਪੰਜਾਬ ਪੁਲਿਸ ਤੱਕ ਜ਼ਰੂਰ ਪਹੁੰਚਾਓ।